ਸਾਡੇ ਵਾਰੀ ਰੰਗ ਮੁੱਕਿਆ, ਹੋਲੀ ਗੈਰਾਂ ਨਾਲ ਖੇਡੀ ਤੂੰ ਬਥੇ।
ਸਾਡੇ ਵਾਰੀ ਰੰਗ ਮੁੱਕਿਆ, ਹੋਲੀ ਗੈਰਾਂ ਨਾਲ ਖੇਡੀ ਤੂੰ ਬਥੇਰੀ। ਕਹਿੰਦੇ ਨੇ ਇਸ ਪੰਜਾਬੀ ਗਾਣੇ ਨੇ ਪੱਚੀ ਸਾਲ ਪਹਿਲਾਂ ਰਵਾਏ ਸੀ ਬਹੁਤ ਸਾਰੇ ਮੁੰਡੇ। ਆਖਿਰ ਕੀ ਸੀ ਇਸ ਗਾਣੇ 'ਚ ਖਾਸ, ਕਿਸ ਦਾ ਸੀ ਇਹ ਗਾਣਾ, ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ। ਸੋ ਜੇ ਤੁਸੀਂ ਵੀ ਕਦੇ ਪਿਆਰ 'ਚ ਧੋਖਾ ਖਾਧਾ ਏ ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਡੀ ਸਿੰਘ ਜੈਲਦਾਰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਚਲੋ ਕਰਦੇ ਹਾਂ ਅੱਜ ਦੀ ਵੀਡੀਓ ਬਾਰੇ ਗੱਲਬਾਤ। ਯਾਰੋ, ਗੱਲ ਆ ਦੋ ਹਜ਼ਾਰ ਇੱਕ ਦੀ, ਜਦੋਂ ਪੰਜਾਬੀ ਗਾਇਕ Raj Brar, ਜਿਨ੍ਹਾਂ ਦਾ ਇੱਕ ਨਵਾਂ ਗਾਣਾ ਆਇਆ ਸੀ ਜਿਸ ਨੇ ਬਹੁਤ ਸਾਰੇ ਆਸ਼ਿਕਾਂ ਦੇ ਦਿਲ ਤੋੜੇ ਸੀ। ਯਾਰੋ, Raj Brar Punjabi industry ਦਾ ਇੱਕ ਅਜਿਹਾ ਹੀਰਾ ਗਾਇਕ ਸੀ ਜਿਸ ਨੇ ਪੰਜਾਬੀਆਂ ਦੀ ਝੋਲੀ ਬਹੁਤ ਵੱਡੇ ਵੱਡੇ ਗਾਣੇ ਪਾਏ ਸੀ। ਇਸ ਗਾਇਕ ਦੇ ਗਾਣੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਸੀ ਤੇ ਅੱਜ ਵੀ ਲੋਕ Raj Brar ਦੇ ਗਾਣੇ ਰਿਪੀਟ ਤੇ ਸੁਣਦੇ ਨੇ। Raj Brar, ਜਿਨ੍ਹਾਂ ਦਾ ਜਨਮ ਮਾਤਾ ਧਿਆਨ ਕੌਰ ਅਤੇ ਪਿਤਾ ਪਿਸ਼ੌਰਾ ਸਿੰਘ ਦੇ ਘਰ ਤਿੰਨ ਜਨਵਰੀ ਉੱਨੀ ਸੌ ਬਹੱਤਰ ਨੂੰ ਪਿੰਡ ਮਲਕੇ, ਜ਼ਿਲ੍ਹਾ ਮੋਗਾ 'ਚ ਹੋਇਆ ਸੀ। ਉਹ ਇੱਕ ਵਧੀਆ ਗਾਇਕ, ਐਕਟਰ, ਰਾਈਟਰ ਤੇ ਮਿਊਜ਼ਿਕ ਡਾਇਰੈਕਟਰ ਸਨ। ਉਹਨਾਂ ਨੂੰ ਬਚਪਨ 'ਚ ਹੀ ਲਿਖਣ ਤੇ ਗਾਉਣ ਦਾ ਸ਼ੌਂਕ ਸੀ। ਉਹਨਾਂ ਦੇ ਗਾਣੇ ਕਾਫੀ ਵੱਡੇ ਵੱਡੇ ਗਾਇਕਾਂ ਨੇ ਗਾਏ, ਜਿਵੇਂ ਸੁਰਜੀਤ ਬਿੰਦਰਖੀਆ, ਹਰਭਜਨ ਮਾਨ, ਕੁਲਦੀਪ ਮਾਣਕ, ਇੰਦਰਜੀਤ ਨਿੱਕੂ ਤੇ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਦੇ ਲਿਖੇ ਗਾਣਿਆਂ ਨੂੰ ਗਾਇਆ। Raj Brar ਦੀਆਂ ਬਹੁਤ ਸਾਰੀਆਂ ਐਲਬਮਸ ਆਈਆਂ, ਜਿਨ੍ਹਾਂ ਦੇ ਬਹੁਤ ਸਾਰੇ ਗਾਣੇ ਸੁਪਰ ਡੂਪਰ ਹਿੱਟ ਰਹੇ, ਜੋ ਲੋਕਾਂ ਦੇ ਦਿਲਾਂ ਤੇ ਅੱਜ ਵੀ ਰਾਜ ਕਰਦੇ ਨੇ, ਜਿਵੇਂ ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ, ਅਸੀਂ ਬਦਨਾਮ ਬੜੇ ਹੋ ਗਏ, ਸਾਡੇ ਵਾਰੀ ਰੰਗ ਮੁੱਕਿਆ, ਲੱਕ ਹਿੱਲੇ ਮਜਾਜਣ ਜਾਂਦੀ ਦਾ, ਪਾਕ ਪਵਿੱਤਰ ਹੁੰਦੀ ਏ ਰੂਹਾਂ ਦੀ ਯਾਰੀ, ਨਾਗ ਦੀ ਬੱਚੀ ਤੇ ਇਹੋ ਜਿਹੇ ਬਹੁਤ ਸਾਰੇ ਗਾਣੇ ਲੋਕ ਅੱਜ ਵੀ ਰਿਪੀਟ ਤੇ ਸੁਣਦੇ ਨੇ। Raj Brar ਨੇ ਕਈ ਫਿਲਮਾਂ ਵੀ ਕੀਤੀਆਂ ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਯਾਰੋ, ਇੱਕ ਦਿਨ ਅਜਿਹਾ ਮਨਹੂਸ ਟਾਈਮ ਆਇਆ, ਇਕੱਤੀ ਦਸੰਬਰ ਦੋ ਹਜ਼ਾਰ ਸੋਲਾਂ, ਜਿਸ ਦਿਨ Raj Brar, ਇੱਕ ਲੈਜੈਂਡ ਗਾਇਕ, ਸਾਡੇ ਤੋਂ ਸਦਾ ਲਈ ਦੂਰ ਹੋ ਗਿਆ ਤੇ ਪੰਜਾਬੀਆਂ ਕੋਲੋਂ ਉਹਨਾਂ ਦੇ ਗਾਣੇ ਹੀ ਰਹਿ ਗਏ, ਜੋ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹਿਣਗੇ। ਯਾਰੋ, ਆਪਾਂ ਗੱਲ ਕਰੀਏ ਉਸ ਗਾਣੇ ਦੀ ਜਿਸ ਨੇ ਤੇਈ ਸਾਲ ਪਹਿਲਾਂ ਰਵਾ ਦਿੱਤੇ ਸੀ ਉਹ ਮੁੰਡੇ ਜਿਨ੍ਹਾਂ ਦਾ ਦਿਲ ਪਿਆਰ 'ਚ ਟੁੱਟਿਆ ਸੀ। ਜਦੋਂ ਵੀ ਹੋਲੀ ਆਉਂਦੀ ਸੀ ਤਾਂ ਮੁੰਡੇ ਇਹ ਗਾਣਾ ਰਿਪੀਟ ਤੇ ਸੁਣਦੇ ਸੁਣਦੇ ਰੋਣ ਲੱਗ ਪੈਂਦੇ ਸੀ। ਜੀ ਹਾਂ, ਗਾਣਾ ਸੀ ਮਿੱਠੇ ਬੋਲ ਤੇਰੇ ਲੱਗਦੇ ਨੇ ਤਾਨਿਆਂ ਦੇ ਵਾਂਗ, ਕੋਲੋਂ ਲੰਘਦੀ ਏ ਹੁਣ ਤੂੰ ਬੇਗਾਨਿਆਂ ਦੇ ਵਾਂਗ, ਜਾਨ ਛੱਡਿਆ ਮਿੱਟੀ ਦੀ ਢੇਰੀ, ਨੀ ਸਾਡੇ ਵਾਰੀ ਰੰਗ ਮੁੱਕਿਆ, ਹੋਲੀ ਗੈਰਾਂ ਨਾਲ ਖੇਡੀ ਤੂੰ ਬਥੇਰੀ, ਨੀ ਸਾਡੇ ਵਾਰੀ ਰੰਗ ਮੁੱਕਿਆ। ਸੋ ਅੱਜ ਵੀ ਇਹ ਗਾਣਾ ਲੋਕ ਸੁਣਦੇ ਨੇ ਤੇ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ 'ਚ ਵਸਦਾ ਰਹੇਗਾ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਇਹ ਗਾਣਾ ਪਹਿਲਾਂ ਸੁਣਿਆ ਸੀ ਤੇ Raj Brar ਦਾ ਹੋਰ ਤੁਹਾਨੂੰ ਕਿਹੜਾ ਗਾਣਾ ਪਸੰਦ ਹੈ। ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।